ਹੇ ਗਾਇਸ, ਲੈ ਕੇ ਹਾਜ਼ਰ ਹਾਂ ਡਾ ਦੀ ਮੁਹਾਰਨੀ ਤੋਂ ਸ਼ਬਦ ਰਚਨਾ। ਡ ਡੈ ਡਕਾਰ, ਡਟੇ ਡਰਾਮਾ ਡਰਾਉਣੇ ਡਰਿਲ ਡਬਲ ਡਬੋ। ਡੱਡੇ ਕੰਨਾ ਡਾਕਟਰ ਡਾਕ ਡਾਂਗ ਡਾਢੇ ਡਾਇਰੀ ਡਾਊਨ। ਡੱਡੇ ਸਿਹਾਰੀ ਡਿਪਟੀ ਡਿਊਟੀ ਡਿੱਗ ਡਿਗਰੀ ਡਿੱਠੀ ਡਿੱਗ। ਡੱਡੇ ਬਿਹਾਰੀ ਡੀਸੀ ਡੀਂਗਾਂ। ਡੱਡੇ ਹੋੜਾ ਡੋਬ ਡੋਲੀ ਡੋਲੇ ਡੋਲ ਡੋਰ ਡੋਰੀ ਡੋਰੇ ਡੋਲਾ ਡੋਲਾ ਡੌਰ ਡੌਰ ਭੌਰ ਡੌਲੇ। ਇਸੇ ਤਰ੍ਹਾਂ ਡੱਡੇ ਲਾਮ ਡੇਢ ਡੇਲੇ ਡੇਰਾ ਡੇਕਾਂ। ਡੱਡੇ ਦਲਾਮਾ ਡੈਣ ਡੈਡੀ। ਡੱਡੇ ਔਂਕੜ ਡੁੰਨ ਡੁੱਬਦਾ ਡੁੱਲੇ। ਡੱਡੇ ਦਲੈਂਕੜ ਡੂੰਘਾ ਡੂਮਣੀ ਡੂੜ ਡੂਮ। ਡੱਡੇ ਅੱਧਕ ਡੱਕ ਡੱਕਰੇ ਡੱਕੇ ਡੱਬੀ ਡੱਡ ਡੰਡਾ। ਡੱਡੇ ਟਿੱਪੀ ਡੰਕਾ ਡੰਗ ਡੰਗਰ ਡੰਡਿਆਂ ਡੰਗਿਆ ਡੰਚ ਡੰਡੀ ਡੁੰਨ ਬੱਟਾ ਡੱਡੂ ਡੱਛ। ਇਸੇ ਤਰ੍ਹਾਂ ਜਿਹੜੇ ਡੱਡੇ ਦੇ ਅੱਖਰ ਆ ਅਸੀਂ ਜਿਹੜੀ ਮੁਹਾਰਨੀ ਆ ਸ਼ਬਦ ਜਿਹੜੇ ਆ ਉਹ ਉਹ ਟਿਪੀਕਲ ਵਰਡਸ ਵੀ ਜਿਹੜੇ ਆ ਅਸੀਂ ਬਣਾ ਸਕਦੇ ਹਾਂ। ਧੰਨਵਾਦ।